ਜਿਹੜਾ ਹੁਣ ਉਹ ਹਿੰਦੂ ਲੜਕੀ ਦਾ ਮਸਲਾ ਹੋਇਆ ਵਾ, ਮੈਂ ਜਿੰਨੇ ਵੀ ਮੇਰੇ ਨਾਲ ਇੱਥੇ ਕਈ ਮੇਰੇ ਪੇਜ ਤੇ ਕਮੈਂਟ ਵੀ ਕਰਦੇ ਰਹਿੰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਿੰਦੂ ਭਰਾਵਾਂ ਨੂੰ, ਠੀਕ ਆ, ਵੀ ਅੰਮ੍ਰਿਤਪਾਲ ਦੀ ਇੱਕ ਵੀਡੀਓ ਸੀਗੀ ਇਸ ਮਸਲੇ ਦੇ ਵਿੱਚ, ਤੇ ਉਹ ਮੈਂ ਕਿਸੇ ਦਿਨ ਪਾ ਵੀ ਦਊਂਗਾ, ਕਿਉਂਕਿ ਉਹਦਾ ਮੈਂ ਵਿਰੋਧੀ ਇਹ ਵੀ ਨਹੀਂ ਵੀ ਹਾਂ ਵੀ ਹਰੇਕ ਗੱਲ ਦਾ ਵਿਰੋਧੀ, ਜਿਹੜੀ ਉਹਨੇ ਸਹੀ ਗੱਲ ਕੀਤੀ ਤੇ ਉਹਨੂੰ ਆਪਾਂ ਸਹੀ ਵੀ ਕਵਾਂਗੇ। ਵੀ ਹਿੰਦੂ ਇਹ ਚਾਹੁੰਦੇ ਆ ਵੀ ਜੇ ਅਸੀਂ ਤੁਹਾਡੇ ਗੁਰਦੁਆਰਾ ਸਾਹਿਬ ਆਉਂਦੇ ਆ ਤੇ ਤੁਸੀਂ ਵੀ ਸਾਡੇ ਮੰਦਿਰ ਆਓ, ਹਨਾ। ਤੇ ਜੇ ਹੁਣ ਅਸੀਂ ਜੋ ਮਰਜ਼ੀ ਕਰੀਏ, ਜਿੱਦਾਂ ਹੁਣ ਉੱਥੇ ਕੁੜੀ ਨੇ ਯੋਗਾ ਕੀਤਾ ਆ ਤੇ ਉਹ ਫੇਰ ਕੀ ਹੋ ਗਿਆ, ਯੋਗਾ ਜਿਹੜਾ ਹੈਗਾ ਉਹ ਮਾੜਾ ਤਾਂ ਹੈ ਨਹੀਂਗਾ। ਮੈਂ ਖੁਦ ਜਿੰਮ ਲਾਉਣਾ ਵਾਂ, ਯੋਗਾ ਵੀ ਕਰ ਲੈਂਦਾ ਵਾਂ, ਮੇਰੀ ਸਿੰਘਣੀ ਵੀ ਯੋਗਾ ਕਰ ਲੈਂਦੀ ਆ, ਪਰ ਇੱਕ ਕੋਈ ਜਗ੍ਹਾ ਹੁੰਦੀ ਆ, ਉੱਥੇ ਸਾਈਡ ਤੇ ਪਾਰਕ ਬਣੀ ਹੈਗੀ ਆ, ਉੱਥੇ ਜਾ ਕੇ ਕਰ ਸਕਦੀ ਸੀ, ਹਨਾ। ਯੋਗਾ ਕਰਨ ਨੂੰ ਕਿਹੜਾ ਗੁਰਦੁਆਰਿਆਂ ਦੇ ਵਿੱਚ ਕੋਈ ਮਨਾ ਵਾ ਵੀ ਹਾਂ ਵੀ ਯੋਗਾ ਕਰ ਨਹੀਂ ਸਕਦਾ। ਪਰ ਉਹਨੇ ਜਾਣ ਕੇ ਉਸ ਚੀਜ਼ ਨੂੰ ਕਹਿ ਲਓ ਵੀ ਜਾਂ ਤਾਂ ਉਹਨੇ ਵਿਊ ਲੈਣ ਦਾ ਕਰਕੇ, ਜਿੱਦਾਂ ਹੁਣ ਪਿੱਛੇ ਦਰਬਾਰ ਸਾਹਿਬ ਦਾ ਵਿਊ ਆਉਂਦਾ ਹੋਵੇ ਉਹਦਾ ਕਰਕੇ ਪੰਗਾ ਲਿਆ, ਤੇ ਜਾਂ ਸ਼ਾਇਦ ਪਤਾ ਨਹੀਂ ਵੀ ਹੁਣ ਉਹਦੀਆਂ ਕੰਗਣਾ ਦੇ ਨਾਲ ਕਈ ਫੋਟੋਆਂ ਵੀ ਪਾਈ ਜਾਂਦੇ ਆ, ਹੁਣ ਪਤਾ ਨਹੀਂ ਕੋਈ ਕੀ ਮਸਲਾ ਹੈਗਾ ਨਾ, ਜੋ ਵੀ ਹੋਊਗਾ। ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਆ ਸਕਦਾ, ਪਰ ਸਿੱਖ ਜਿਹੜਾ ਹੈਗਾ ਆ ਉਹ ਹਿੰਦੂਆਂ ਨਾਲੋਂ ਵੱਖਰਾ ਵਾ। ਤੇ ਨਾ ਤਾਂ ਸਿੱਖ ਮੰਦਿਰ ਜਾ ਸਕਦੇ ਆ, ਨਾ ਉਹਨਾਂ ਦੀਆਂ ਜਿਹੜੀਆਂ ਮਨੌਤਾਂ ਵਾ ਜੋ ਉਹ ਆਪਣੇ ਮੰਨਦੇ ਆ, ਜੋ ਵੀ ਆਪਣੇ ਧਰਮ ਨੂੰ, ਉਦਾਂ ਸਿੱਖ ਨਹੀਂ ਮੰਨਦੇ ਹੈਗੇ। ਤੇ ਜਿਹੜੀਆਂ ਨਮਾਜ਼ਾਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੇ ਦਰਬਾਰ ਸਾਹਿਬ ਦੇ ਵਿੱਚ ਕੁਝ ਵੀ ਕਰਵਾਈਆਂ ਸੀਗੀਆਂ, ਪਹਿਲਾਂ ਵੀ ਹੋਈਆਂ ਸੀ, ਤੇ ਉਹ ਵੀ ਗਲਤੀ ਸੀ ਉਹਨਾਂ ਦੀ। ਆਪਾਂ ਤਾਂ ਨਹੀਂ ਉਹਨੂੰ ਕਹਿੰਦੇ ਵੀ ਹਾਂ ਵੀ ਤੁਸੀਂ ਯੋਗਾ ਨਹੀਂ ਕਰ ਸਕਦੇ ਜਾਂ ਕੁਝ ਵੀ ਹੋਰ ਜਿਹੜੀਆਂ ਮੁਸਲਮਾਨੀ ਐਕਟੀਵਿਟੀਆਂ ਜੋ ਧਰਮ ਦੀਆਂ ਕਰਦੇ ਆ ਵੀ ਉਹ ਅਸੀਂ ਕਰਨ ਲਈ ਕੋਈ ਗੱਲ ਨਹੀਂ ਵੀ ਹਨਾ ਵੀ ਕਰ ਸਕਦੇ ਆ ਤੁਸੀਂ। ਜੇ ਹੁਣ ਉਹ ਅਗਲੇ ਕਹਿੰਦੇ ਵੀ ਭਾਈ ਵੀ ਮਤਲਬ ਹਿੰਦੂ ਆਪਣੇ ਜਿਹੜੇ ਕਾਰਜ ਆ ਉਹ ਜਿੱਦਾਂ ਹੁਣ ਇਦਾਂ ਦਾ ਹੁਣ ਯੋਗਾ ਕਰਨ ਆਈ ਸੀ ਕੁੜੀ ਵੀ ਉਹ ਕਰ, ਫੇਰ ਕੀ ਹੋ ਗਿਆ, ਕੋਈ ਵੱਡੀ ਗੱਲ ਨਹੀਂ। ਫਿਰ ਜੇ ਕੱਲ ਨੂੰ ਨਿਹੰਗ ਸਿੰਘ ਕਹਿਣ ਵੀ ਤੁਹਾਡੇ ਮੰਦਿਰਾਂ ਦੇ ਵਿੱਚ ਮੰਦਿਰਾਂ 'ਚ ਬੱਕਰਾ ਝਟਕਾਉਣਾ ਜਾਂ ਅਸੀਂ ਗੱਤਕਾ ਖੇਡਣਾ ਮੰਦਿਰਾਂ ਦੇ ਵਿੱਚ ਆ ਕੇ, ਫੇਰ ਅਸੀਂ ਵੀ ਕਹਾਂਗੇ ਵੀ ਭਾਈਚਾਰਕ ਸਾਂਝ ਆ, ਕੋਈ ਗੱਲ ਨਹੀਂ, ਅਸੀਂ ਤਾਂ ਬੱਕਰੇ ਛਕਦੇ ਆ ਤੇ ਮੰਦਿਰ ਦੇ ਵਿੱਚ ਬੱਕਰਾ ਝਟਕਾਉਣਾ ਤੇ ਜਾਂ ਫਿਰ ਗੱਤਕਾ ਖੇਡਣਾ ਵਾ। ਹੁਣ ਜਿਹੜੀ ਚੀਜ਼ ਜਿਨ੍ਹਾਂ ਦੀ ਹੈਗੀ ਆ ਉਹ ਮੰਨਣ ਉਹਨੂੰ, ਉਹ ਦੂਜੇ ਨਾਲ ਜਾ ਕੇ ਕਿਉਂ ਪੰਗੇ ਲੈਣੇ? ਕਦੇ ਨਹੀਂ, ਮੈਂ ਕਹਿੰਦਾ ਵੀ ਕੋਈ ਇਦਾਂ ਦੀ ਕੋਈ ਵੀਡੀਓ ਨਹੀਂ ਆਈ ਹੋਣੀ ਕੋਈ ਸਿੱਖ ਸੂਝਵਾਨ ਗਿਆ ਹੋਵੇ ਵੀ ਕਿਸੇ ਮੰਦਿਰ ਦੇ ਵਿੱਚ ਜਾਂ ਕਿਸੇ ਮਸਜਿਦ ਦੇ ਵਿੱਚ ਜਾ ਕੇ ਉਹਨੇ ਕੋਈ ਪੰਗਾ ਲਿਆ ਹੋਵੇ। ਜਿੰਨੇ ਵੀ ਪੰਗੇ ਲੈਣੇ ਆ ਉਹ ਇਹਨਾਂ ਨੇ ਲੈਣੇ ਹੁੰਦੇ ਆ, ਠੀਕ ਹੈ, ਵੀ ਜਿਹੜੇ ਵੀ ਕਰਮਕਾਂਡੀ ਲੋਕ ਆ ਜਿਨ੍ਹਾਂ ਨੂੰ ਜਾਣੀ ਕਿ ਵੀ ਜਿੱਥੇ ਵੀ ਕੋਈ ਮਿਲ ਗਿਆ ਹਨਾ। ਦੇਖੋ ਜਿਹੜੇ ਸਿੱਖ ਆ, ਸਿੱਖ ਮੰਨਦੇ ਆ ਗੁਰੂ ਗ੍ਰੰਥ ਸਾਹਿਬ ਨੂੰ, ਜਿਹੜੇ ਮੁਸਲਮਾਨ ਆ, ਉਹ ਮੰਨਦੇ ਆ ਕੁਰਾਨ ਨੂੰ, ਉਹਨਾਂ ਨੇ ਪੰਜ ਨਮਾਜ਼ਾਂ ਕਰਨੀਆਂ। ਸਿੱਖ ਜਿਹੜੇ ਹੈਗੇ, ਉਹ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਆ, ਸ਼ਾਮ ਨੂੰ ਰਹਿਰਾਸ ਸਾਹਿਬ ਕਰਦੇ ਆ, ਰਾਤ ਨੂੰ ਸੌਣ ਲੱਗੇ ਸੋਹਲਾ ਸਾਹਿਬ ਕਰਦੇ ਆ। ਜਿਨ੍ਹਾਂ ਦਾ ਕੋਈ ਦੀਨ ਇਮਾਨ ਨਹੀਂ ਹੈਗਾ, ਉਹਨਾਂ ਨੇ ਜਿੱਥੇ ਵੀ ਲੰਗਰ ਲੱਗਾ ਹੁੰਦਾ ਨਾ, ਉੱਥੇ ਹੀ ਚੱਲ ਜਾਣਾ ਹੁੰਦਾ। ਉਹ ਭਾਵੇਂ ਗੁਰਦੁਆਰੇ ਲੱਗਿਆ ਹੋਵੇ, ਭਾਵੇਂ ਪੀਰਾਂ ਦੇ ਲੱਗਿਆ ਹੋਵੇ, ਭਾਵੇਂ ਕਿਸੇ ਡੇਰੇ 'ਚ ਉਹਨਾਂ ਨੂੰ ਟਰਾਲੀ ਭਰ ਕੇ ਲੈ ਜਾਓ, ਭਾਵੇਂ ਕਿਸੇ ਮਸਜਿਦ ਤੇ ਲੈ ਜਾਓ, ਵੀ ਕੋਈ ਨਾ ਕੋਈ ਆਪਣਾ ਦੀਨ ਇਮਾਨ ਰੱਖੋ, ਇੱਕ ਪਿਓ ਬਣਾਓ। ਕੋਈ ਵੀ ਆ, ਚਾਹੇ ਸਿੱਖ ਆ, ਚਾਹੇ ਹਿੰਦੂ ਆ, ਮੁਸਲਮਾਨ ਆ। ਜੇ ਹਿੰਦੂਆਂ ਕੋਲ ਚਾਰ ਵੇਦ ਆ, ਮੈਨੂੰ ਨਹੀਂ ਲੱਗਦਾ ਵੀ ਕੋਈ ਆਮ ਬੰਦੇ ਜਿਹੜੇ ਹੈਗੇ ਇਹਨਾਂ ਦੇ, ਉਹ ਉਹਨਾਂ ਨੇ ਵੇਦ ਪੜ੍ਹੇ ਹੋਣਗੇ ਕਿਤੇ ਜਾਂ ਕਿਤੇ ਦੇਖੇ ਵੀ ਹੋਣਗੇ ਵੀ ਵੇਦ ਕਿਹੜੇ ਆ ਨਾ, ਕੋਈ ਵਿਰਲੇ ਵਿਰਲੇ ਬੰਦੇ ਹੋਣਗੇ। ਸਿੱਖਾਂ ਕੋਲ ਗੁਰੂ ਗ੍ਰੰਥ ਸਾਹਿਬ ਆ ਤੇ ਮੁਸਲਮਾਨਾਂ ਕੋਲ ਕੁਰਾਨ ਆ। ਤੁਸੀਂ ਆਪੋ ਆਪਣੇ ਧਰਮ ਦੀ ਸਟੱਡੀ ਕਰੋ ਯਾਰ, ਤੁਹਾਡੇ ਧਰਮ ਦੇ ਕੋਲ ਸਾਰਾ ਕੁਝ ਹੀ ਪਿਆ ਹੋਇਆ, ਇੱਕ ਦੂਜੇ ਦੇ ਨਾਲ ਜਾ ਕੇ ਟੱਕਰਾਂ ਕਿਉਂ ਮਾਰਦੇ? ਸਿੱਖੀ ਉਹ ਚੀਜ਼ਾਂ ਨੂੰ ਨਹੀਂ ਮੰਨਦੀ ਹੈਗੀ, ਹਿੰਦੂ ਧਰਮ ਦੇ ਕਰਮਕਾਂਡਾਂ ਨੂੰ ਨਹੀਂ ਮੰਨਦੀ। ਹੁਣ ਇੱਕ ਇੱਥੇ ਬੰਦਾ ਆ ਕੇ ਮੇਰੇ ਨਾਲ ਬਹਿਸਣ ਡਿਆ ਸੀਗਾ, ਕਹਿੰਦਾ ਵੀ ਉਹ ਗੁਰਦੁਆਰਾ ਨਹੀਂ ਹੈਗਾ, ਉਹ ਮੰਦਿਰ ਆ, ਉਹ ਹਰੀ ਦਾ ਮੰਦਿਰ ਆ, ਕਹਿੰਦਾ ਸਾਡਾ ਮੰਦਿਰ ਆ ਉਹ, ਹਨਾ। ਤੁਹਾਡਾ ਮੰਦਿਰ ਹੈਗਾ ਤਾਂ ਉੱਥੇ ਜਾ ਕੇ ਗੱਲ ਕਰੋ ਉਹਨਾਂ ਨਾਲ ਭਾਈ, ਉਹ ਤੁਹਾਨੂੰ ਦੇ ਦਿੰਦੇ, ਉਹ ਦੇ ਦੇਣਗੇ ਤੁਹਾਨੂੰ, ਉਹ ਲੈ ਲਓ ਜਾ ਕੇ ਉਹਨਾਂ ਤੋਂ, ਠੀਕ ਆ, ਅਕਾਲ ਤਖਤ ਵਾਲੇ ਜਥੇਦਾਰਾਂ ਤੋਂ ਜਾਂ ਹੋਰ ਜਿਹੜੇ ਹੈਗੇ ਉੱਥੇ ਪ੍ਰਬੰਧਕ ਹੈਗੇ, ਉਹਨਾਂ ਤੋਂ ਜਾ ਕੇ ਕਲੇਮ ਕਰੋ ਵੀ ਸਾਡਾ ਮੰਦਿਰ ਆ, ਸਾਨੂੰ ਦਿਓ, ਅਸੀਂ ਪ੍ਰਬੰਧ ਸੰਭਾਲਾਂਗੇ ਉਹਦਾ, ਤੇ ਉਹਨਾਂ ਨੂੰ ਦੇ ਦੇਣਗੇ ਤੇ ਗੱਲ ਖਤਮ ਆ। ਧਰਮ ਜਿਹੜਾ ਹੈਗਾ ਉਹ ਵਿਚਾਰਧਾਰਾ ਤੇ ਖੜਦਾ ਹੁੰਦਾ ਆ, ਡਿਪੈਂਡ ਹੁੰਦਾ ਆ, ਹਨਾ। ਉਹ ਕਹਿੰਦਾ ਵੀ ਜਿਹੜੇ ਗੁਰੂ ਸਾਹਿਬ ਸੀਗੇ ਉਹ ਹਿੰਦੂ ਸੀ, ਤੁਸੀਂ ਕਹਿੰਦਾ ਹਿੰਦੂ ਆ। ਗੁਰੂ ਸਾਹਿਬ ਨੇ ਜਦੋਂ ਜਨੇਊ ਪਾਉਣ ਤੋਂ ਮਨਾ ਕਰ ਦਿੱਤਾ, ਠੀਕ ਹੈ, ਜਨੇਊ ਪਾਉਣ ਤੋਂ ਮਨਾ ਕਰ ਦਿੱਤਾ, ਵਿਚਾਰਧਾਰਾ ਹਿੰਦੂਆਂ ਵਾਲੀ ਮੰਨੀ ਨਹੀਂ, ਕਰਮਕਾਂਡ ਜਿਹੜੇ ਹੈਗੇ ਆ ਗੁਰੂ ਸਾਹਿਬ ਨੇ ਮੰਨੇ ਨਹੀਂ, ਜੋ ਵੀ ਮੂਰਤੀ ਪੂਜਾ ਵਾ, ਪੰਡਤਾਂ ਨੇ ਜੋ ਵੀ ਆਪਣੇ ਕਾਰਜ ਦੱਸੇ ਸੀ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਨੇ ਉਹ ਮੰਨੇ ਨਹੀਂ, ਆਪਣੀ ਵਿਚਾਰਧਾਰਾ ਵੱਖਰੀ ਕਰ ਲਈ, ਧਰਮ ਵੱਖਰਾ ਹੋ ਗਿਆ। ਹੁਣ ਤੁਸੀਂ ਉੱਥੇ ਦੇ ਉੱਥੇ ਖੜੇ ਰਹਿਣਾ ਵਾ, ਜਿਨ੍ਹਾਂ ਨੇ ਬੰਦਿਆਂ ਨੇ ਉਹ ਚੀਜ਼ਾਂ ਮੰਨਣੀਆਂ ਆ, ਹਨਾ। ਤੇ ਹੁਣ ਜੇ ਕੋਈ ਦੂਜਾ ਨਿਕਲ ਗਿਆ ਵਾ, ਸਾਡਾ ਪੰਥ ਵੱਖਰਾ ਵਾ, ਸਾਡਾ ਨਿਸ਼ਾਨ ਵੱਖਰਾ ਵਾ, ਸਾਡਾ ਗ੍ਰੰਥ ਵੱਖਰਾ ਵਾ, ਸਾਡੇ ਰੂਲ ਰੈਗੂਲੇਸ਼ਨ ਸਾਰੇ ਵੱਖਰੇ ਆ, ਠੀਕ ਆ। ਸਾਡੀਆਂ ਆਨੰਦ ਕਾਰਜ ਦੀ ਮਰਿਆਦਾ ਵੱਖਰੀ ਆ, ਸਾਡੀ ਮ੍ਰਿਤਕ ਸੰਸਕਾਰ ਦੇ ਸਾਰਾ ਕੁਝ ਹੀ ਗੁਰੂ ਸਾਹਿਬ ਨੇ ਸਾਨੂੰ ਵੱਖਰਾ ਕਰਕੇ ਦਿੱਤਾ। ਤੁਸੀਂ ਆਪਣਾ ਮੰਨੀ ਜਾਓ ਜੋ ਮਰਜ਼ੀ ਮੰਨਣਾ ਯਾਰ, ਯੋਗਾ ਕਰਨਾ ਵਾ, ਆ ਕਿੰਨੀ ਜਗ੍ਹਾ ਮੰਦਿਰ ਆ, ਉੱਥੇ ਤੁਹਾਡੀਆਂ ਸ਼ਿਵਲਿੰਗਾਂ ਹੈਗੀਆਂ ਆ, ਠੀਕ ਆ, ਰਾਮ ਲక్ష్ਮਣ ਦੀਆਂ ਮੂਰਤੀਆਂ ਜੋ ਵੀ ਤੁਹਾਡੇ ਮੰਦਿਰਾਂ 'ਚ ਹੈਗੀਆਂ, ਉੱਥੇ ਯੋਗਾ ਕਰਾਈ ਜਾਓ, ਮੰਨ ਲਓ ਜਨਾਨੀਆਂ ਨੂੰ, ਕੁੜੀਆਂ ਨੂੰ, ਜਿਹਨਾਂ ਮਰਜ਼ੀ, ਅਸੀਂ ਕਿਹੜਾ ਰੋਕਣਾ ਵਾ, ਤੁਸੀਂ ਜੋ ਮਰਜ਼ੀ ਕਰੋ ਹਨਾ ਉੱਥੇ ਮੰਦਿਰਾਂ ਦੇ ਵਿੱਚ। ਤੇ ਪਰ ਇੱਥੇ ਗੁਰਦੁਆਰਾ ਸਾਹਿਬ ਦੀ ਜਿਹੜੀ ਵੱਖਰੀ ਮਰਿਆਦਾ ਹੈਗੀ ਆ, ਉਹਨੂੰ ਧਿਆਨ 'ਚ ਰੱਖ ਕੇ ਫੇਰ ਉੱਥੇ ਆਓ। ਇਹ ਇਦਾਂ ਦੀਆਂ ਮਤਲਬ ਗਲਤੀਆਂ ਨਾ ਕਰੋ, ਫਾਇਦਾ ਕੋਈ ਨਹੀਂ ਹੈਗਾ, ਮੁੜ ਕੇ ਉਹਦੇ 'ਚ ਵਿਵਾਦ ਵਿਵਾਦ ਪੈਂਦਾ, ਲੜਾਈਆਂ ਵੱਧਦੀਆਂ। ਸਿਆਣੇ ਬਣੋ, ਮੰਦਿਰਾਂ 'ਚ ਜੋ ਮਰਜ਼ੀ ਕਰੋ ਭਾਈ, ਗੁਰਦੁਆਰੇ ਦੇ ਵਿੱਚ ਜੇ ਆਉਣਾ ਵਾ, ਗੁਰਦੁਆਰੇ ਦੀ ਮਰਿਆਦਾ ਨਾਲ ਆਉਣਾ ਪੈਣਾ। ਹੋ ਸਕਦਾ ਕੱਲ ਨੂੰ ਕਿਸੇ ਸਿੱਖ ਨੂੰ ਜਾਂ ਕਿਸੇ ਹੋਰ ਨੂੰ ਕਿਸੇ ਮੰਦਿਰ 'ਚ ਜਾਣਾ ਪਵੇ, ਉਹ ਅਗਲੇ ਕਹਿਣ ਵੀ ਇਸ ਮੰਦਿਰ ਦੀ ਆਹ ਮਰਿਆਦਾ ਆ, ਹੈਗੀ ਵੀ ਆ। ਇੱਕ ਪਤਾ ਨਹੀਂ ਕਿਹੜਾ ਮੰਦਿਰ ਸੀ ਉੱਥੇ, ਉਹ ਕਹਿੰਦੇ ਵੀ ਪੱਗ ਬੰਨ੍ਹ ਕੇ ਨਹੀਂ ਆ ਸਕਦਾ ਤੂੰ ਅੰਦਰ। ਇੱਕ ਕੋਈ ਵੀਡੀਓ ਵਾਇਰਲ ਹੋਈ ਸੀ ਤੇ ਮੈਂ ਤਾਂ ਉਹਨੂੰ ਕੁਝ ਗਲਤ ਕਹਿੰਦਾ ਹੀ ਨਹੀਂ। ਅਗਲਿਆਂ ਦੀ ਰਿਕੁਆਇਰਮੈਂਟ ਆ ਭਾਈ ਵੀ ਤੂੰ ਜੇ ਅੰਦਰ ਲੰਘਣਾ ਵਾ, ਮੰਦਰ ਮੱਥਾ ਟੇਕਣ ਜਾਣਾ ਨਾ, ਪੱਗ ਬੰਨ੍ਹ ਕੇ ਨਹੀਂ ਜਾ ਸਕਦਾ ਤੂੰ ਨੰਗੇ, ਪੱਗ ਲਾਹ ਕੇ ਜਾ। ਤੇ ਉਹ ਮੁੰਡਾ ਉੱਥੇ ਆਪਣਾ ਗਿਆ ਸੀ, ਉਹ ਰੌਲਾ ਪਾਈ ਜਾਵੇ। ਉਹ ਕਹਿੰਦਾ ਯਾਰ ਦੇਖੋ ਮੈਨੂੰ ਪੱਗ ਲਾਹੁਣ ਨੂੰ ਕਹਿੰਦੇ ਜਾਂ ਕੁਛ, ਵੀ ਤੂੰ ਗਿਆ ਹੀ ਕੀ ਕਰਨਾ ਉੱਥੇ, ਠੀਕ ਹੈ। ਇਦਾਂ ਹੀ ਹੁਣ ਦਰਬਾਰ ਸਾਹਿਬ ਦੇ ਵਿੱਚ ਚਾਹੇ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਸਿਰ ਢੱਕ ਕੇ ਆਉਣ ਦੀ ਮਰਿਆਦਾ ਵੀ ਤੁਸੀਂ ਰੁਮਾਲ ਬੰਨ੍ਹ ਕੇ ਆਓ ਜਾਂ ਤੁਸੀਂ ਦਸਤਾਰ ਬੰਨੋ। ਹੁਣ ਜਿਹੜਾ ਬੰਦਾ ਕਹਿੰਦਾ ਮੈਂ ਬੰਨਣਾ ਨਹੀਂ ਜਾਂ ਇਹ ਚੀਜ਼ਾਂ ਮੈਂ ਪਸੰਦ ਨਹੀਂ, ਫਿਰ ਤੂੰ ਜਾਣਾ ਹੀ ਕੀ ਕਰਨਾ ਉੱਥੇ, ਠੀਕ ਹੈ। ਤੁਸੀਂ ਜਿੱਥੇ ਜਿੱਦਾਂ ਦਾ ਤੁਹਾਡਾ ਸਿਸਟਮ ਹੈਗਾ ਵਾ ਉਦਾਂ ਦਾ ਰੱਖੋ, ਤੇ ਜੇ ਤੁਸੀਂ ਉਸ ਚੀਜ਼ ਨੂੰ ਨਹੀਂ ਫੋਲੋ ਕਰਦੇ ਫਿਰ ਜਾ ਕੇ ਪੰਗਾ ਲੈਣਾ ਕਾਹਤੋਂ ਆ? ਮਸਲੇ ਜਿਹੜੇ ਹੈਗੇ ਉਹ ਪਹਿਲੇ ਨਹੀਂ ਨਿਬੜਦੇ ਹੈਗੇ, ਪਰ ਕੁਝ ਲੋਕੀ ਉਹੀ ਅੱਜ ਦਾ ਕੱਲ ਦਾ ਜ਼ਮਾਨਾ ਚੱਲਦਾ ਆ ਸੋਸ਼ਲ ਮੀਡੀਆ ਦਾ, ਜਾਣ ਕੇ ਮਸ਼ਹੂਰ ਹੋਣ ਦਾ ਕਰਕੇ ਪੰਗੇ ਲੈਂਦੇ ਆ, ਹਨਾ। ਮੈਂ ਇਸ ਚੀਜ਼ ਦੇ ਖਿਲਾਫ ਹਾਂ ਭਾਈ ਵੀ ਜਿਹਦਾ ਆਪਣਾ ਧਰਮ ਹੈਗਾ ਤੁਸੀਂ ਮੰਨੀ ਜਾਓ। ਹਾਂ, ਜ਼ਬਾਨ ਦੇ ਨਾਲ ਤੁਸੀਂ ਦੂਜੇ ਦਾ ਵਿਰੋਧ ਕਰਨਾ ਕਰੀ ਜਾਓ ਵੀ ਆਹ ਗੱਲ ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਠੀਕ, ਇਦਾਂ ਨਹੀਂ ਮੰਨਦੇ, ਪਰ ਜਿਹੜਾ ਹੁਣ ਜਾ ਕੇ ਪੰਗਾ ਲੈਣਾ ਉਹ ਤਾਂ ਬਚਾਅ ਹੋ ਗਿਆ ਕੁੜੀ ਦਾ, ਉਹਨੂੰ ਦੇਖਿਆ ਨਹੀਂ ਕਿਸੇ ਨੇ, ਛਿੱਤਰ ਮਾਰਨੇ ਚਾਹੀਦੇ ਸੀ ਉੱਥੇ ਉਹਦੇ, ਤੇ ਜੇ ਉਹ ਵੱਜ ਜਾਂਦੇ ਉਹਦੇ ਕੋਈ ਰੱਖ ਦਿੰਦਾ ਉੱਥੇ ਤਾਂ ਫਿਰ ਮਸਲਾ ਹੋਰ ਬਣ ਜਾਣਾ ਸੀ, ਹਨਾ। ਵੀ ਦੇਖੋ ਭਾਈ ਧੱਕਾ ਹੁੰਦਾ, ਉਹ ਹੁੰਦਾ। ਸਿੱਧੇ ਕੰਮ ਕਰੋ, ਸਿਆਣੇ ਬਣੋ। ਜਿੱਦਾਂ ਜਿੱਦਾਂ ਸਮਾਂ ਵਧੀ ਜਾਂਦਾ ਆ, ਆਉਣ ਵਾਲਾ ਜਿੱਦਾਂ ਗਾਂਹ ਨਾ ਸਮਾਂ ਚੇਂਜ ਹੋਈ ਜਾਂਦਾ, ਅਕਲ ਦਾ ਪੱਧਰ ਲੋਕਾਂ ਦਾ ਡਾਊਨ ਡਿੱਗੀ ਜਾਂਦਾ, ਠੀਕ ਆ, ਲੜਾਈਆਂ ਵਧੀ ਜਾਂਦੀਆਂ, ਸਿਆਣਪ ਵਾਲੀਆਂ ਗੱਲਾਂ ਤਾਂ ਰਹਿ ਨਹੀਂ ਗਈਆਂ, ਸਹਿਣਸ਼ੀਲਤਾ ਮਤਲਬ ਸਮਝਦਾਰੀ ਹੈ ਹੀ ਨਹੀਂ। ਵੀ ਤੂੰ ਉੱਥੇ ਉਹ ਹੁਣ ਇੱਕ ਵੀਡੀਓ ਆਈ ਆ ਅਕਾਲ ਤਖਤ ਸਾਹਿਬ ਦੇ ਕਿਸੇ ਪ੍ਰਬੰਧਕ ਦੀ, ਜਥੇਦਾਰਾਂ ਚ ਹੋਊਗੀ, ਉਹ ਕਹਿੰਦੇ ਉਹ ਲੜਕੀ ਕੱਲੀ ਯੋਗਾ ਕਰਨ ਆਈ ਸੀ, ਉਹ ਮੱਥਾ ਵੀ ਨਹੀਂ ਟੇਕਿਆ ਉਹਨੇ, ਉਹਨਾਂ ਨੇ ਸਾਰੀਆਂ ਰਿਕਾਰਡਿੰਗਾਂ ਕੱਢੀਆਂ ਕੈਮਰੇ ਦੇ ਨਾਲ, ਤੇ ਉਹ ਕੁੜੀ ਕੱਲਾ ਯੋਗਾ ਹੀ ਕਰਨ ਆਈ ਸੀ। ਉਹਨੇ ਖਾਲੀ ਜਿਹਾ ਥਾਂ ਦੇਖਿਆ ਜਿੱਥੇ ਵਿਹਲਾ ਜਿਹਾ ਥਾਂ ਸੀ, ਉੱਥੇ ਉਹਨੇ ਯੋਗਾ ਕੀਤਾ ਕਰਕੇ ਆਪਣਾ ਤੇ ਉਹ ਨਿਕਲ ਗਈ, ਹਨਾ। ਜਿਹਨੇ ਮੱਥਾ ਵੀ ਨਹੀਂ ਟੇਕਿਆ ਫਿਰ ਉਹੀ ਗੱਲ ਆ ਨਾ, ਫਿਰ ਉਹਦਾ ਮੌਕਾ ਨਹੀਂ ਬਣਿਆ, ਉਹਦੇ ਕਰਮ ਜਿਹੜੇ ਚੰਗੇ ਸੀਗੇ ਉਹ ਚਲੇ ਗਈ। ਤੇ ਬਾਕੀ ਵੈਸੇ ਤਾਂ ਐਸਜੀਪੀਸੀ ਵਾਲੇ ਉਦਾਂ ਤਾਂ ਕਾਇਮ ਹੀ ਰਹਿੰਦੇ ਆ ਵੀ, ਪਰ ਐਦਾਂ ਦੀਆਂ ਗਲਤੀਆਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਫੇਰ ਕਹਿਣਾ, ਜਿਹਨੇ ਆਪਣਾ ਕੋਈ ਵੱਖਰਾ ਹੈਗਾ ਭਾਈ, ਤੁਸੀਂ ਟਿੰਡ ਕਰਾ ਲਓ, ਤੁਸੀਂ ਚੁੰਡੀ ਕਰਾ ਲਓ, ਤੁਸੀਂ ਜੋ ਮਰਜ਼ੀ ਕਰ ਲਓ, ਠੀਕ ਹੈ, ਨੰਗੇ ਸਿਰ ਰਹੋ, ਆਪਣਾ ਜਿੱਦਾਂ ਦਾ ਮਰਜ਼ੀ ਜੀਵਨ ਜੀਓ, ਲੱਤਾਂ ਚੱਕ ਕੇ ਜੀਓ, ਟੇਢੀਆਂ ਕਰਕੇ, ਜਿੱਦਾਂ ਮਰਜ਼ੀ, ਉਹ ਆਪਣਾ ਜੋ ਤੁਹਾਡਾ ਸਿਸਟਮ ਹੈਗਾ ਉੱਥੇ, ਪਰ ਕਿਸੇ ਦੂਜੇ ਦੇ ਵਿੱਚ ਜਾ ਕੇ ਨਾ ਫਸੋ। ਉਹਨਾਂ ਨੂੰ ਆਪਣਾ ਕਰਨ ਦਿਓ, ਤੁਸੀਂ ਆਪਣਾ ਕਰੋ, ਠੀਕ ਹੈ। ਇੰਨੀਆਂ ਕੁ ਬੇਨਤੀਆਂ ਕਰਦਾ, ਦਾਸ ਖਿਮਾ ਦਾ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।